ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ, ਅੱਜ ਕਿੰਨੇ ਦਿਨਾਂ ਬਾਅਦ, 5-4 ਦਿਨਾਂ ਬਾਅਦ ਤੁਹਾਡੀ ਉਡੀਕ ਮੁੱਕੀ ਤੇ ਮੇਰੀ ਨਣਦ ਵੀ ਆ ਗਈ। ਭੈਣਾਂ ਨੇ ਫੋਨ ਕਰੇ ਵੀ ਉਹ ਕਿੱਥੇ ਗਈ ਅੱਜ ਗਈ ਹੈਂ, ਜਾਣਾ ਪੈ ਜਾਂਦਾ ਕਬੀਲਦਾਰੀਆਂ ਨੇ। ਤੇ ਫਿਰ ਮੈਂ ਇਕੱਲੀ ਨੇ ਤੁਹਾਨੂੰ ਗੀਤ ਹਾਜ਼ਰ ਕੀਤੇ ਨਾ। ਤੇ ਲਓ, ਅੱਜ ਫਿਰ ਅਸੀਂ ਇੱਕ ਇਹਨੂੰ ਗੀਤ ਕਹਿ ਲਓ, ਘੋੜੀ ਕਹਿ ਲਓ, ਹੈ ਨਾ, ਬਹੁਤ ਹੀ ਪਿਆਰਾ ਜਿਹਾ ਗੀਤ ਹੈ। ਤੇ ਉਹ ਤੁਹਾਨੂੰ ਹੁਣ ਤੁਹਾਡੀ ਕਚਹਿਰੀ 'ਚ ਅਸੀਂ ਪੇਸ਼ ਕਰਦੇ ਹਾਂ। ਤੇ ਲਓ ਫਿਰ ਜਿਹੜਾ ਇੱਕ ਭੈਣਾਂ ਨੇ ਕਿਹਾ ਵੀ ਸਾਨੂੰ ਵੀ ਬੁਖਾਰ ਰਹਿੰਦਾ, ਵੀ ਐਂ ਲੱਗਦਾ ਵੀ ਬੁਖਾਰ ਚੜ੍ਹਿਆ ਹੋਇਆ, ਜਿਵੇਂ ਟਾਈਫਾਇਡ ਹੋ ਗਿਆ ਸੀ, ਉਸ ਤੋਂ ਬਾਅਦ ਵੀ ਠੀਕ ਹੀ ਨਹੀਂ ਆਇਆ। ਤੇ ਇਹ ਮੈਂ ਨੁਕਤਾ ਪਾਉਂਗੀ, ਕਾਪੀ ਪੈਨਸਲ ਲੈ ਲਿਓ। ਤੇ ਜਿਹਨੇ ਮੈਨੂੰ ਉਹ ਭੈਣ ਨੇ ਪੁੱਛਿਆ, ਉਹਦਾ ਸਪੈਸ਼ਲੀ ਧਿਆਨ ਦੇਵੇ ਤੇ ਬਾਕੀ ਲਿਖ ਲਿਓ, ਇੱਕ ਦੂਜੇ ਨੂੰ ਦੱਸਿਆ ਵੀ ਜਾਂਦਾ। ਹਰ ਹਾਲਤ ਬਿਲਕੁਲ ਸਹੀ ਹੋ ਜੀ, ਮਾਮੂਲੀ ਜਿਹੀ ਉਪਾਅ, ਬਾਹਲਾ ਔਖਾ ਨਹੀਂ, ਤੇ ਘਰੇ ਹੀ ਕਰ ਲੈਣਾ ਤੇ ਕੋਈ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਬਿਲਕੁਲ ਸਰੀਰ ਤੰਦਰੁਸਤ ਹੋ ਜੂਗਾ। ਤੇ ਲਓ, ਹੁਣ ਤੁਸੀਂ ਸੁਣੋ ਇਸ ਗੀਤ ਨੂੰ ਤੇ ਦੱਸਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਗੀਤ ਨੂੰ। ਜਿਵੇਂ ਪਹਿਲਾਂ ਤੁਸੀਂ ਭਰਵਾਂ ਹੁੰਗਾਰਾ ਦਿੱਤਾ, ਹੁਣ ਇਹਨਾਂ ਨੂੰ ਵੀ ਐਂ ਦਿਓਗੇ, ਤਾਂ ਹੀ ਸਾਡਾ ਉਤਸ਼ਾਹ ਵੱਧਦਾ ਤੇ ਤੁਹਾਨੂੰ ਫਿਰ ਅਸੀਂ ਕਹਿੰਦੇ ਵੀ ਜ਼ਰੂਰ ਭਾਈ ਗੀਤ ਪਾਈਏ, ਸਾਡੀ ਉਡੀਕ ਹੋਊਗੀ। ਲਓ, ਮੁੱਕੀਆਂ ਉਡੀਕ ਦੀਆਂ ਘੜੀਆਂ ਤੇ ਅਸੀਂ ਹਾਜ਼ਰ ਹਾਂ। ਤੇ ਤੁਸੀਂ ਨਾ ਜਦੋਂ ਅਸੀਂ ਗਾਉਂਦੇ ਹਾਂ, ਸਾਡੇ ਨਾਲ ਗਾਇਆ ਕਰੋ ਗੀਤ ਨੂੰ, ਹੈ ਨਾ। ਕਈ ਵਾਰੀ ਇੱਕ ਗੀਤ ਦੋ ਦੋ ਵਾਰੀ ਕਹਿੰਦੇ ਨਾ ਆਪਾਂ, ਉਦੋਂ ਗਾ ਕੇ ਦੇਖਿਆ ਕਰੋ ਵੀ ਨਾਲ, ਹੈ ਨਾ, ਫਿਰ ਤੁਹਾਨੂੰ ਉਵੇਂ ਦੀ ਗਾਉਣਾ ਵੀ ਆਊਗਾ। ਹਾਂ, ਅੱਜ ਕੱਲ੍ਹ ਦੇ ਬੱਚਿਆਂ ਨੂੰ ਗਾਉਣਾ ਨਹੀਂ ਆਉਂਦਾ। ਤੇ ਮੇਰੀ ਦੋਹਤੀ ਕਹਿੰਦੀ ਆ, ਮੈਨੂੰ ਤਾਂ ਆਉਂਦਾ ਨਹੀਂ ਨਾਨੀ ਗਾਉਣਾ। ਮੈਂ ਕਹਿੰਦੀ ਤੂੰ ਗਾ, ਆਪ ਦੂਸਰੇ ਗੀਤ ਵੀ ਤਾਂ ਗਾਈ ਜਾਂਦੀ ਆ। ਫਿਰ ਉਹ ਸਿੱਖ ਗਈ, ਛੋਟੀ ਜਿਹੀ ਆ, ਕਹਿੰਦੀ ਬਹੁਤ ਵਧੀਆ ਲੱਗਦੇ ਨੇ, ਹੈਂ। ਤੇ ਲਓ, ਤੁਸੀਂ ਵੀ ਸੁਣੋ ਇਸ ਗੀਤ ਨੂੰ, ਮਾਣੋ ਇਸ ਗੀਤ ਦਾ ਆਨੰਦ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਬਾਸ਼ਨਾ ਆਵੇ। ਨੀ ਤੂੰ ਖਿੜਦੀ ਸਵੇਰੇ, ਵੀਰਾ ਤੇਰੇ ਭੱਜ ਆਵੇ। ਚੀਰਾ ਵੀਰੇ ਦਾ ਬਣ ਕੇ ਕਲਗੀ ਮਾਰੇ ਲਿਸ਼ਕਾਰੇ। ਚੀਰਾ ਵੀਰੇ ਬਣ ਕੇ ਕਲਗੀ ਮਾਰੇ ਲਿਸ਼ਕਾਰੇ। ਚੀਰਾ ਬੰਨ੍ਹ ਕੇ ਨੀ ਵੀਰ ਸੋਹਣਾ ਚੰਨ ਬਣ ਜਾਵੇ। ਚੀਰਾ ਬੰਨ੍ਹ ਕੇ ਨੀ ਵੀਰ ਸੋਹਣਾ ਚੰਨ ਬਣ ਜਾਵੇ। ਭੈਣ ਲਾਵੇ ਹੱਥ ਮਹਿੰਦੀ, ਬਾਬਾ ਸੁਰਮਾ ਨੀ ਪਾਵੇ। ਭੈਣ ਲਾਵੇ ਹੱਥ ਮਹਿੰਦੀ, ਬਾਬਾ ਸੁਰਮਾ ਨੀ ਪਾਵੇ। ਬੰਨ੍ਹ ਸ਼ਗਨਾਂ ਦਾ ਸਿਹਰਾ ਵੀਰਾ ਬੰਨ੍ਹਰਾ ਕਹਾਵੇ। ਬੰਨ੍ਹ ਸ਼ਗਨਾਂ ਦਾ ਸਿਹਰਾ ਵੀਰਾ ਬੰਨ੍ਹਰਾ ਕਹਾਵੇ। ਲੋਕੀ ਦੇਣ ਵਧਾਈਆਂ, ਮਾਤਾ ਸ਼ਗਨ ਮਨਾਵੇ। ਲੋਕੀ ਦੇਣ ਵਧਾਈਆਂ, ਮਾਤਾ ਸ਼ਗਨ ਮਨਾਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਬਾਸ਼ ਨਾ ਆਵੇ।
ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਬਾਸ਼ ਨਾ ਆਵੇ। ਨੀ ਤੂੰ ਖਿੜਨੀ ਸਵੇਰੇ ਵੀਰਾ, ਤੇਰੇ ਭੱਜ ਆਵੇ। ਨੀ ਤੂੰ ਖਿੜਨੀ ਸਵੇਰੇ ਵੀਰਾ, ਤੇਰੇ ਭੱਜ ਆਵੇ। ਗਾਨਾ ਵੀਰੇ ਦਾ ਬਣ ਕੇ ਲੜੀਆਂ ਲੈਣ ਹੁਲਾਰੇ। ਗਾਨਾ ਵੀਰੇ ਦਾ ਬਣ ਕੇ ਲੜੀਆਂ ਲੈਣ ਹੁਲਾਰੇ। ਘੋੜੀ ਚੜ੍ਹ ਮੇਰਾ ਵੀਰ ਬੰਨਾ ਵਿਆਹਣ ਜਾਵੇ। ਘੋੜੀ ਚੜ੍ਹ ਮੇਰਾ ਵੀਰ ਬੰਨਾ ਵਿਆਹਣ ਜਾਵੇ। ਰਾਈਆਂ ਰਾਹ ਛੱਡ ਦਿੱਤੇ, ਰੈਣਾਂ ਪਾਸੇ ਨੀ ਹੋਈਆਂ। ਰਾਈਆਂ ਰਾਹ ਛੱਡ ਦਿੱਤੇ, ਰੈਣਾਂ ਪਾਸੇ ਨੀ ਹੋਈਆਂ। ਰੈਣਾਂ ਪਾਸੇ ਨੀ ਹੋਈਆਂ, ਕੋਈ ਹਾਕਮ ਜਾਵੇ।
ਰਹਿਣਾ ਪਾਸੇ ਨੀ ਹੋਈਆਂ, ਕੋਈ ਹਾਕਮ ਜਾਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਬਾਸ਼ ਨਾ ਆਵੇ। ਨੀ ਤੂੰ ਖਿੜ ਚੰਬੇ ਕਲੀਏ, ਤੇਰੀ ਬਾਸ਼ ਨਾ ਆਵੇ। ਨੀ ਤੂੰ ਖਿੜਨੀ ਸਵੇਰੇ ਵੀਰਾ, ਤੇਰੇ ਬਾਝ ਆਵੇ। ਨੀ ਤੂੰ ਖਿੜਨੀ ਸਵੇਰੇ ਵੀਰਾ, ਤੇਰੇ ਬਾਝ ਆਵੇ। ਵੀਰ ਦੀ ਸੋਹਣੀ ਜਿਹੀ ਲਾਜ ਚੂੜੇ ਨਾਲ ਸੁਹਾਵੇ। ਵੀਰ ਦੀ ਸੋਹਣੀ ਜਿਹੀ ਲਾਜ ਚੂੜੇ ਨਾਲ ਸੁਹਾਵੇ। ਲੈ ਕੇ ਸ਼ਗਨਾਂ ਦੀਆਂ ਲਾਵਾਂ ਬੰਨੋ ਵਿਆਹ ਕਰ ਲਿਆਵੇ। ਲੈ ਕੇ ਸ਼ਗਨਾਂ ਦੀਆਂ ਲਾਵਾਂ ਬੰਨੋ ਵਿਆਹ ਕਰ ਲਿਆਵੇ। ਨੀ ਤੂੰ ਖਿੜਨੀ ਚੰਬੇ ਦੀਏ ਕਲੀਏ, ਤੇਰੀ ਬਾਸ਼ ਨਾ ਆਵੇ।
ਲਓ ਜੀ, ਗੀਤ ਹੋਇਆ ਪੂਰਾ ਤੇ ਫਿਰ ਮਾੜਾ ਜਿਹਾ ਕਿਤੇ ਹੁਣ ਉਹ ਛਿੜ ਪੈਂਦੀ ਹੈ। ਚੱਲ ਵਿੱਚ ਇਹ ਵੀ ਤਮਾਸ਼ਾ ਦੇਖ ਲਿਆ ਕਰੋ। ਤੇ ਬੜਾ ਜ਼ੋਰ ਲੱਗ ਜਾਂਦਾ ਨਾ, ਲੰਬਾ ਹੈ ਗੀਤ ਤੇ ਉੱਚੀ ਆਵਾਜ਼ 'ਚ ਗਾਉਣਾ ਪੈਂਦਾ। ਤੇ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਤੇ ਭੈਣਾਂ ਤਾਈਂ ਵੀਰ ਲੱਗਦੇ ਨੇ, ਹੈ ਨਾ, ਇੰਨੇ ਸੋਹਣੇ ਤੇ ਇੰਨੇ ਸ਼ਗਨ ਮਨਾਉਂਦੀਆਂ ਨੇ। ਤੇ ਇਹ ਘੋੜੀਆਂ ਵਿਆਹਾਂ 'ਚ ਬਹੁਤ ਸੋਹਣੀਆਂ ਲੱਗਦੀਆਂ ਨੇ ਤੇ ਤੁਸੀਂ ਜ਼ਰੂਰ ਗਾਇਆ ਕਰੋ ਇਹਨਾਂ ਗੀਤਾਂ ਨੂੰ। ਆਪਣੇ ਇਹ ਸੱਭਿਆਚਾਰ ਆਪਾਂ ਸੰਭਾਲ ਕੇ ਰੱਖਣਾ, ਫਿਰ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਤਰ੍ਹਾਂ ਹੀ ਸੰਭਾਲਣਗੀਆਂ ਤੇ ਪਤਾ ਵੀ ਅਸੀਂ ਕਿਵੇਂ ਕਿਵੇਂ ਗੀਤ ਗਾਉਂਦੇ ਸੀ, ਹੈ ਨਾ। ਪੁਰਾਣਿਆਂ ਜਿਵੇਂ ਗਹਿਣਿਆਂ ਦਾ ਨਹੀਂ ਆਪਾਂ ਨੂੰ ਪਤਾ, ਫਿਰ ਨਹੀਂ ਤਾਂ ਲੋਕਾਂ ਨੂੰ ਇਹਨਾਂ ਗੀਤਾਂ ਬਾਰੇ ਵੀ ਨਹੀਂ ਪਤਾ ਲੱਗਣਾ, ਨਵੇਂ ਤੋਂ ਨਵੇਂ ਗੀਤ ਆਈ ਜਾਂਦੇ ਨੇ ਨਾ। ਤੇ ਇਹ ਆਪਣਾ ਪੁਰਾਣਾ ਸੱਭਿਆਚਾਰ ਹੈ ਤੇ ਇਹਨੂੰ ਸੰਭਾਲਣ ਦੀ ਅਸੀਂ ਵੀ ਕੋਸ਼ਿਸ਼ ਕਰੀਏ, ਅੱਗੇ ਤੁਸੀਂ ਵੀ ਕਰਿਓ, ਪੀੜ੍ਹੀ ਦਰ ਪੀੜ੍ਹੀ ਇਹਨੂੰ ਸੰਭਾਲਦੇ ਰਹੋ ਤੇ ਤਾਂ ਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਇਹ ਅਲੋਪ ਨਾ ਹੋ ਜਾਣ। ਹੁਣ ਨਹੀਂ ਹੁੰਦੇ ਅਲੋਪ, ਕਿਉਂਕਿ ਇਹ ਯੂਟਿਊਬ ਨੇ ਵੀ ਅਮਰ ਕਰਤੇ, ਹੈ ਨਾ। ਤੇ ਲੋਕਾਂ ਨੂੰ ਮਿਲਦੇ ਹੀ ਰਹਿਣਗੇ ਤੇ ਤੁਸੀਂ ਗਾਉਂਦੇ ਰਹੋ ਤੇ ਆਨੰਦ ਮਾਣਦੇ ਰਹੋ। ਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ, ਹੈ ਨਾ। ਉਹ ਭੈਣ ਨੇ ਇੱਕ ਮੈਨੂੰ ਲਿਖਿਆ ਵੀ ਮੈਨੂੰ ਨਾ ਬੁਖਾਰ ਵੀ ਟਾਈਫਾਇਡ ਹੋ ਗਿਆ ਸੀ, ਮੁੜ ਕੇ ਆਈਂ ਆ ਵੀ ਜਿਵੇਂ ਬੁਖਾਰ ਹੁੰਦਾ ਰਹਿੰਦਾ, ਹੈ ਨਾ, ਵੀ ਹੱਡ ਭੰਨਣੀ, ਵੀ ਅਸੀਂ ਬਹੁਤ ਦਵਾਈਆਂ ਲੈ ਲਈਆਂ। ਮੈਂ ਕਿਹਾ ਭੈਣੇ ਇੱਕ ਫਿਰ ਆਹ ਮੇਰੇ ਵਾਲਾ ਨੁਸਖਾ ਵੀ ਕਰਕੇ ਦੇਖ ਲਓ। ਤੇ ਇਹ ਦੋ ਜਣੀਆਂ ਭੈਣਾਂ ਨੇ ਦੱਸਿਆ ਵੀ ਅਸੀਂ ਠੀਕ ਹੋ ਗਈਆਂ। ਇੱਕ ਕਹਿੰਦੀ ਇੱਕ ਮੇਰੇ ਹਸਬੈਂਡ, ਉਹਨੂੰ ਇਸ ਤਰ੍ਹਾਂ ਹੀ ਰਹਿੰਦਾ ਸੀ, ਉਹ ਵੀ ਬਿਲਕੁਲ ਠੀਕ ਹੈ। ਤੇ ਇਹ ਤੁਸੀਂ ਕਾਪੀ ਕਹਿੰਦੇ ਇਹ ਪਤਾ ਪੁੱਠ ਕੰਡਾ ਉਦੋਂ ਕੀ ਕਰਨਾ ਹੈਗਾ ਜਿਹਨੂੰ ਬੁਖਾਰ ਹੁੰਦਾ ਹੈ? ਕਾਲੀਆਂ ਮਿਰਚਾਂ ਦੋ ਤਿੰਨ, ਤੁਲਸੀ ਦੇ ਪੱਤੇ ਤਿੰਨ ਚਾਰ ਤੇ ਪੁੱਠ ਕੰਡੇ ਦੇ ਪੱਤੇ ਚਾਰ ਪੰਜ, ਪੁੱਠ ਕੰਡੇ ਦੇ ਪੱਤੇ, ਹੈ ਨਾ। ਪੁੱਠ ਕੰਡਾ ਦਾ ਪਤਾ ਨਾ, ਤੁਹਾਡੇ ਘਰਾਂ ਦੇ ਕੋਲ ਹੀ ਬੂਟੇ ਖੜ੍ਹੇ ਹੋਣਗੇ ਜਾਂ ਕਿਤੇ ਸੜਕਾਂ 'ਤੇ ਖੜ੍ਹੇ ਹੁੰਦੇ ਨੇ, ਪੁੱਠੇ ਕੰਡੇ ਲੱਗੇ ਹੁੰਦੇ ਉਹਨੂੰ, ਹੈ ਨਾ, ਉਹ ਲੈ ਲਓ। ਤੇ ਉਹਨਾਂ ਨੂੰ ਤੁਸੀਂ ਫਿਰ ਸਵੇਰੇ ਸ਼ਾਮ ਇਹ ਚਬਾਓ, ਚੱਬ ਚੱਬ ਕੇ ਖਾ ਲਓ। ਤੇ ਇਹ ਤੇ ਤ੍ਰਿਫਲਾ ਚੂਰਨ ਹੈ ਜਿਹੜਾ, ਉਹ ਲੈ ਲਓ, ਤ੍ਰਿਫਲਾ ਚੂਰਨ ਲਿਆਓ, ਉਹ ਸਵੇਰੇ ਸ਼ਾਮ ਸ਼ਹਿਦ ਦੇ ਨਾਲ ਅੱਧਾ ਚਮਚਾ ਉਹ ਚੱਟੋ, ਕਦੇ ਮੁੜ ਕੇ ਬੁਖਾਰ ਨਾ ਦੂਜਾ ਬੁਖਾਰ ਚੜ੍ਹੇ, ਨਾ ਟਾਈਫਾਇਡ ਹੋਵੇ, ਹੈਂ। ਤੇ ਲੋ ਅੱਗੇ ਪਰਮਾਤਮਾ ਰਾਖਾ, ਮਾਣੋ ਇਸ ਨੁਕਤੇ ਤੇ ਗੀਤ ਦਾ ਆਨੰਦ। ਤੇ ਸਾਨੂੰ ਦਿਓ ਹੁਣ ਛੁੱਟੀਆਂ, ਕੱਲ੍ਹ ਨੂੰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਮਿਲਾਂਗੇ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਹੈ ਨਾ। ਫਿਰ ਸਾਡਾ ਹੌਸਲਾ ਵੱਧਦਾ ਜਦ ਤੁਸੀਂ ਸਾਨੂੰ ਕਮੈਂਟ ਲਿਖਦੇ ਹੋ, ਜ਼ਰੂਰ ਲਿਖਿਓ। ਤੇ ਬਸ, ਸਤਿ ਸ਼੍ਰੀ ਅਕਾਲ ਜੀ।